ਪੰਜਾਬ ਲਗਾਤਾਰ ਚੋਰਾਂ ਦਾ ਗੜ ਬਣਦਾ ਜਾ ਰਿਹਾ ਚੋਰੀ ਦੀਆਂ ਘਟਨਾਵਾਂ ਰੋਜ਼ ਸਾਹਮਣੇ ਆਉਂਦੀਆਂ ਨੇ ਤਾਜ਼ੀ ਘਟਨਾ ਫਤੇਗੜ ਚੂੜੀਆਂ ਵੇਅਰ ਹਾਊਸ ਤੋਂ ਸਾਹਮਣੇ ਆਈ ਹੈ ਜਿੱਥੇ ਸਰਕਾਰੀ ਗੋਦਾਮ ਤੋਂ ਸਾਹਮਣੇ ਆਈ ਜਿੱਥੇ ਦਰਮਿਆਨੀ ਰਾਤ ਨੂੰ ਰੇਲਵੇ ਰੋਡ ਤੇ ਸਥਿਤ ਵੇਅਰ ਹਾਊਸ ਦੇ ਗੋਦਾਮਾਂ ਵਿੱਚ ਖੜੇ ਟਰੱਕਾਂ 'ਚੋਂ ਚੋਰਾਂ ਵੱਲੋਂ ਬੈਟਰੀਆਂ ਚੋਰੀ ਕਰ ਲਈਆਂ ਗਈਆਂ ਜਿੱਥੇ ਗੋਦਾਮਾਂ ਦੇ ਬਾਹਰੀ ਦੀਵਾਰ ਤੇ ਲੱਗੀ ਕੰਡਿਆਲੀ ਤਾਰ ਨੂੰ ਕੱਟ ਕੇ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਦਕਿ ਪੁਲਿਸ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੰਗਾਲ ਰਹੀ ਹੈ ਤਾਂ ਜੋ ਚੋਰਾਂ ਨੂੰ ਜਲਦ ਫੜਿਆ ਜਾ ਸਕੇ ਗੋਦਾਮ ਦੇ ਮੈਨੇਜਰ ਗੁਰਿੰਦਰबीर ਸਿੰਘ ਨੇ ਦੱਸਿਆ ਕਿ ਗੋਦਾਮ ਵਿੱਚ ਰਾਤ ਸਮੇਂ ਚੌਕੀਦਾਰ ਹੁੰਦੇ ਨੇ ਜਦੋਂ ਉਹਨਾਂ ਵੱਲੋਂ ਤੜਕਸਾਰ ਚੈਕਿੰਗ ਲਈ ਫੇਰਾ ਲਗਾਇਆ ਗਿਆ ਤਾਂ ਚੋਰਾਂ ਨੇ ਟਰੱਕਾਂ ਵਿੱਚੋਂ ਬੈਟਰੀਆਂ ਕੱਢ ਲਈਆਂ ਸਾਡੇ ਨਾਲ ਇੱਥੇ ਲਗਾਤਾਰ ਸ਼ਪੈਕਨਾ ਚਲੰਡੀਆਂ ਪਿਛਲੇ ਮਤਲਬ ਕਿ 20-25 ਦਿਨ ਤੋਂ ਤੇ ਰੋਜ਼ ਲੋਡਿੰਗ ਹੋ ਕੇ ਮਾਲ ਜਾਂਦਾ ਦੇ ਤੇ ਗੱਡੀਆਂ ਜਿਹੜੀਆਂ ਖਾਲੀ ਜਿਹੜੀਆਂ ਲੈਂਡ 'ਚ ਕੰਡੇ ਚਲਵਾਈਦੀਆਂ ਕਿ ਸਵੇਰੇ ਸੁੱਕ ਤੇ 7 ਵਜੇ ਲੇਬਰ ਆਣ ਕੇ ਸ਼ੁਰੂ ਕਰ ਦਿੰਦੀ ਆ ਜਦੋਂ ਕਿ ਅੱਜ ਸਵੇਰੇ ਸਕਿਉਰਿਟੀ ਗਾਰਡ ਜਿਹੜੇ ਡਿਊਟੀ ਦੇਣਦੇ ਹੀ ਉਹਨਾਂ ਖਬਰ ਦਿੱਤੀ ਆ ਸਵੇਰੇ ਉਸ ਵਕਤੇ ਫੋਨ ਕਰਕੇ ਕਿ ਪੰਜਾਂ ਛਿਆ ਟਰੱਕਾਂ ਦੇ ਵਿੱਚੋਂ ਬੈਂਟਰੀ ਲਾ ਕੇ ਲੈ ਗਏ ਆ ਚੋਰ ਜਦੋਂ ਕਿ ਗਦਾਮਾਂ ਦੇ ਬਾਹਰ ਕ ਤਾਰਾਂ ਲੱਗੀਆਂ ਦੇ ਚਾਰ ਚਾਰ ਪੰਜ ਪੰਜ ਵਾਰ ਉੱਚੀਆਂ ਤੇ ਉਹ ਤਾਰਾਂ ਨੂੰ ਨਾ ਪਲਾਸ ਨਾ ਵੜਤਾ ਵਾ ਦੋ ਤਿੰਨ ਜਗ੍ਹਾ ਤੋਂ ਤੇ ਵੜਨ ਤੋਂ ਬਾਅਦ ਉਹ ਬੈਂਟਰੀ ਜਿਹੜੇ ਆ ਇੱਥੋਂ ਘਰ ਤੋਂ ਘੱਟ ਵੀ ਤੇ 10 12 ਬੈਂਟਰੀ ਚੋਰੀ ਕਰਕੇ ਲੈ ਗਏ ਜੋਰ ਬਾਰੀਆਂ ਛੀਛੇ ਛੂਟੇ ਕਈ ਕੁਝ ਤੋੜੇ ਆ ਸਕਿਉਰਟੀ ਗਾਰਡ ਜਿਹੜੇ ਦੋ ਗਦਾਮਾਂ ਚ ਮੌਜੂਦ ਹੁੰਦੇ ਆ ਰਾਤ ਉਹ ਇੱਕ ਪਰਲੀ ਇੱਕ ਗੇਟ ਹੁੰਦਾ ਮੇਨ ਗੇਟ ਤੇ ਤੇ ਕੋ ਉਧਰ ਆ ਇਹ ਪਤਾ ਨਹੀਂ ਕਿੰਨੇ ਕਿ ਚੇਚੇ ਦਾ ਕੰਮ ਕੀਤਾ ਮਿੰਟੋ ਮਿੰਟੀ ਜਦੋਂ ਸਕਿਉਰਟੀ ਗਾਰਡ ਸਵੇਰੇ 6:30 ਵਜੇ ਫੇਰਾ ਕੱਢਣ ਆਏ ਆ ਤੇ ਉਹਨਾਂ ਵੇਖਿਆ ਕਿ ਗੱਡੀਆਂ ਦੀਆਂ ਬਾਰੀਆਂ ਟੁੱਟੀਆਂ ਵਾਂ ਤੇ ਬੈਟਰੀ ਵਿੱਚੋਂ ਹੈ ਨਹੀਂ ਆ ਕੈਮਰੇ ਹੁਣ ਲਾਗੇ ਕੈਮਰੇ ਆ ਉਹਨਾਂ ਚ ਚੈੱਕ ਕਰਨ ਦੇ ਆ ਪੁਲਿਸ ਨੂੰ ਰਿਪੋਰਟ ਦਿੱਤੀ ਆ ਉਹ ਕੈਮਰਿਆਂ ਦੇ ਵਿੱਚ ਹੁਣ ਇੱਕ ਮਾਊਸ ਨਹੀਂ ਚੱਲਣ ਡਿਆ ਤੇ ਉਹਨੂੰ ਚੈੱਕ ਕਰਾ ਕੇ ਤੇ ਉਹਨੂੰ ਪੁਲਿਸ ਨੂੰ ਕਿਤੀ ਆ ਕਿ ਚੈੱਕ ਕਰਕੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ ਕਿਉਂਕਿ ਅੱਜ ਇਹ ਇੱਕ ਕਦਮਾਂ ਦੇ ਵਿੱਚ 4 ਲੱਖ ਤੋਂ ਵੱਧ ਬੁਰੀ ਕਣਕ ਦੀ ਪਈ ਆ ਕਿ ਕਾਜੇ ਇੱਕ ਬੈਟਰੀ ਚੋਰੀ ਹੋਏ ਕੱਲ ਨੂੰ ਕਣਕ ਵੀ ਚੋਰੀ ਕਰ ਸਕਦੇ ਆ ਹਾਂਜੀ ਇਹ 2 2.5 ਘੰਟੇ ਲਗਾਤਾਰ ਹੀ ਚੋਰ ਰਹੇ ਐਥੇ ਮਾਵਲਾ ਹੋਇਆ ਜੀ ਇੱਥੇ ਨਾ ਫਰੇਗੜ ਚੂੜੀਆਂ ਸਟੇਸ਼ਨ ਰੋਡ ਤੇ ਵੇਅਰਹਾਊਸ ਦੇਗਦਾਮ ਜੀ ਇੱਥੇ ਨਾ ਸ਼ਪੈਹਲਾਂ ਲੱਗਦੀਆਂ ਬਟਾਲੇ ਕਣ ਕੇ ਜਾਂਦੀ ਜੇ ਤੇ ਵਾਵਾ 10 20 ਦਿਨ ਹੋ ਗਏ ਨੇ ਸ਼ਪੈਹਲਾਂ ਦੇ ਗੱਡੀਆਂ ਢੋਂਡੀਆਂ ਨੇ ਤੇ ਮਤਲ ਗੱਡੀਆਂ ਸ਼ਾਮ ਨੂੰ ਖਾਲੀ ਗੱਡੀਆਂ ਇੱਥੇ ਖਲੋ ਜੰਦੀਆਂ ਨੇ ਫਿਰ ਦਿਨੇ ਭਰਦੀਆਂ ਨੇ ਤੇ ਰਾਤ ਨੂੰ ਖਾਲੀ ਗੱਡੀਆਂ ਖਲਾਰ ਕੇ ਤੇ ਅੰਦਰ ਵੀ ਮਤਲ ਬੰਦੇ ਐ ਮਹਿਕਮੇ ਵਾਲੇ ਰਹਿਣ ਨਹੀਂ ਕੇ ਦਿੰਦੇ ਉਹਨਾਂ ਦੇ ਆਪਣੇ 5 6 ਬੰਦੇ ਅੰਦਰ ਕੰਮ ਕਰਦੇ ਆ ਤੇ ਉਹ ਮਤਲਬ ਡਰਾਈਵਰ ਕਰਦੇ ਇੱਕ ਦੂਜੇ ਨਾਲ ਇਦਾਂ ਸ਼ਰਾਤ ਸੁੱਟ ਕੇ ਕਰਦੇ ਇਹ ਕਰਕੇ ਉਹ ਅੰਦਰ ਡਰਾਈਵਰਾਂ ਨੂੰ ਰਹਿਣ ਨਹੀਂ ਦੇਂਦੇ ਤੇ ਨਾਲੇ ਮਹਿਕਮੇ ਵੱਲੋਂ ਆਰਡਰ ਵੀ ਆ ਵੀ ਅੰਦਰ ਬੰਦਾ ਨਹੀਂ ਘਰ ਰਹਿਣਾ ਤੇ ਉਹ ਗੱਡੀਆਂ ਖਲਾਰ ਕੇ ਸਾਰੇ ਡਰਾਈਵਰ ਆਪੋ ਆਪਣੇ ਘਰਾਂ ਚ ਲੱਗੇ ਨੇ ਤੇ ਜਦੋਂ ਦਿਨੇ ਅਸੀਂ ਆਏ ਆ ਤੇ ਆਣ ਕੇ ਗੱਡੀਆਂ ਵੇਖੀਆਂ ਤੇ ਇਹਨਾਂ ਨੇ ਇਹਨਾਂ ਨੇ ਬੰਦਿਆਂ ਨੇ ਵੇਖਿਆ ਤੇ ਗੱਡੀਆਂ ਦੇ ਵਿੱਚ ਬੈੰਡਰੇ ਨਹੀਂ ਇੱਦਾਂ 50-60ਾਂ ਗੱਡੀਆਂ ਦੇ ਵਿੱਚ ਘੱਟੋ ਘੱਟ 12-13 ਬੈੰਡਰੇ ਲੱਗੇ ਆ ਜੀ ਘੱਟੋ ਘੱਟ 1.5 ਲੱਖ ਰੁਪਏ ਦਾ ਨੁਕਸਾਨ ਕਰ ਗਿਆ ਏ ਕੋਈ ਲਾਗੇ ਬਨੇ ਪਤਾ ਨਹੀਂ ਲੱਗਣ ਡਿਆ ਇਹ ਸਾਰੇ ਵੇਪਾ ਦੇਖਵਾਲ ਕੀਤੀ ਆ ਅਜੇ ਪੁਲਿਸ ਤੇ ਆਈ ਨਹੀਂ ਜੇ ਪੁਲਿਸ ਵਾਲਿਆਂ ਨੂੰ ਰਿਪੋਰਟ ਦੇਤੀ ਆ ਤੇ ਚੋਰਾਂ ਦਾ ਪਤਾ ਨਹੀਂ ਨਾ ਲਗਾ ਕਿਧਰੋਂ ਆਏ ਜੇ ਆ ਕਾਂ ਤੋਂ ਇਹ ਤਾਰਾਂ ਵੜਤੀਆਂ ਇਹ ਨਾਲ ਤਾਰਾਂ ਲਾਈਆਂ ਇੰਸਪੈਕਟਰ ਸਾਹਿਬ ਨੇ ਮੰਜ ਸਾਹਿਬ ਨੇ ਚਾਰਜ ਫੇਰੇ ਤੇ ਉਹ ਤਾਰਾਂ ਦੋਵਾਂ ਥਾਵਾਂ ਤੋਂ ਵੱਢ ਗਏ ਜੇ ਤੇ ਨੁਕਸਾਨ ਵਹਾ ਕਰਕੇ ਦੋਵਾਂ ਥਾਵਾਂ ਤੋਂ ਤਾਰਾਂ ਵੱਢ ਗਏ ਤੇ ਦੋ ਦੋ ਬੈਂਟਰੇ ਗੱਡੀਆਂ ਦੇ ਵਿੱਚ ਸਾਰੀਆਂ ਜਿਹੜੇ ਡਬਲ ਬੈਂਟਰੇ ਡਬਲ ਡਬਲ ਬੈਂਟਰੇ ਸਾਰੀਆਂ ਤੇ ਕੱਢ ਕੇ ਲੈ ਗਏ ਤੇ ਬਾਕੀ ਸਾਮਾਨ ਵੀ ਉਹਦਾ ਦੀ ਪੈੜ ਛੱਡ ਵੀ ਗਏ ਨੇ ਟੱਕਾ ਟੁੱਕਣ ਛੱਡ ਗਏ ਅੰਦਰ ਤੇ ਬਾਕੀ ਇਹ ਨੁਕਸਾਨ ਵਾਵਾ ਕਰ ਗਏ ਨੇ ਤੇ ਫਰੇਗੜ ਚੂੜੀਆਂ ਤੇ ਲਾਂ ਵਾਲੀ ਗਦਾਮ ਨੇ